ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ। ਤੇ ਅੱਜ ਵਾਲਾ ਜਿਹੜਾ ਡਿਜ਼ਾਈਨ ਆ, ਉਹ ਆਪਾਂ ਇੱਕ ਰੰਗ ਵਿੱਚ ਵੀ ਬਣਾ ਸਕਦੇ ਹਾਂ, ਦੋ ਰੰਗਾਂ ਵਿੱਚ ਵੀ ਬਣਾ ਸਕਦੇ ਹਾਂ ਤੇ ਬਹੁਤ ਸਾਰਿਆਂ ਰੰਗਾਂ ਵਿੱਚ ਵੀ ਬਣਾ ਸਕਦੇ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਕੁੰਡੇ ਇਹਦੇ ਵਿੱਚ ਤੁਸੀਂ ਜਿੰਨੇ ਮਰਜ਼ੀ ਪਾ ਲਓ, ਡਿਜ਼ਾਈਨ ਤੁਹਾਡਾ ਜਿਹੜਾ ਬਣ ਜਾਏਗਾ ਤੇ ਬਹੁਤ ਸੌਖੇ ਤਰੀਕੇ ਦੇ ਨਾਲ ਡਿਜ਼ਾਈਨ ਬਣਦਾ ਹੈ। ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਜਿੰਨੇ ਚਾਹੋ ਕੁੰਡੇ ਪਾ ਸਕਦੇ ਜੇ ਤੇ ਉਲਟੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ। ਬਹੁਤ ਹੀ ਪਿਆਰਾ ਤੇ ਸੌਖਾ ਡਿਜ਼ਾਈਨ ਆ ਤੇ ਹਰ ਇੱਕ ਤਰ੍ਹਾਂ ਦੇ ਕੋਟੀ ਸਵੈਟਰ ਤੇ ਤੁਸੀਂ ਇਸ ਨੂੰ ਪਾ ਸਕਦੇ ਜੇ। ਸਕੀਵੀ ਤੇ ਪਾਇਆ ਹੋਇਆ ਬਹੁਤ ਹੀ ਪਿਆਰਾ ਲੱਗੇਗਾ। ਮੈਂ ਇੱਥੇ ਡਿਜ਼ਾਈਨ ਅੱਜ ਦੋ ਰੰਗਾਂ ਵਿੱਚ ਬਣਾ ਰਹੀ ਹਾਂ। ਤੇ ਹੁਣ ਡਿਜ਼ਾਈਨ ਆਪਾਂ ਜਿਹੜਾ ਸਭ ਤੋਂ ਪਹਿਲਾਂ ਕੁੰਡੇ ਪਾਉਣ ਤੋਂ ਬਾਅਦ ਬਾਰਡਰ ਬਣਾ ਲਓ ਤੇ ਸਿੱਧੀ ਸਾਈਡ ਤੋਂ ਪਹਿਲੀ ਸਿਲਾਈ ਜਿਹੜੀ ਆਪਾਂ ਸਿੱਧੀ ਬਣਾ ਲਾਂਗੇ, ਕਿਉਂਕਿ ਉਲਟੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਣਾ ਹੈ। ਡਿਜ਼ਾਈਨ ਬਹੁਤ ਹੀ ਸੌਖਾ ਆ। ਪੂਰੀ ਸਿਲਾਈ ਆਪਾਂ ਪਹਿਲਾਂ ਸਿੱਧੀ ਸਿੱਧੀ ਬਣਾ ਲੈਂਦੇ ਆ, ਕਿਉਂਕਿ ਉਲਟੀ ਸਾਈਡ ਤੋਂ ਆਪਾਂ ਡਿਜ਼ਾਈਨ ਸ਼ੁਰੂ ਕਰਨਾ ਆ। ਤੇ ਜਿਵੇਂ ਹੁਣ ਸਰਦੀਆਂ ਖਤਮ ਹੋ ਚੁੱਕੀਆਂ ਨੇ ਤੇ ਆਪਾਂ ਦੋ ਰੰਗਾਂ ਦੇ ਤੇ ਮਲਟੀ ਕਲਰ ਦੇ ਡਿਜ਼ਾਈਨ ਬਣਾਵਾਂਗੇ। ਬਚੀਆਂ ਹੋਈਆਂ ਉੱਨਾਂ ਤੋਂ ਆਪਾਂ ਬਹੁਤ ਸਾਰੇ ਡਿਜ਼ਾਈਨ ਜਿਹੜੇ ਬਣਾ ਕੇ ਨਵੇਂ ਨਵੇਂ ਰੈਡੀ ਕਰਾਂਗੇ। ਤੇ ਇਹ ਵੀ ਡਿਜ਼ਾਈਨ ਜਿਹੜਾ ਬਹੁਤ ਹੀ ਪਿਆਰਾ ਆ ਤੇ ਤੁਸੀਂ ਇਸ ਨੂੰ ਕਿਸੇ ਵੀ ਤਰ੍ਹਾਂ ਦੇ ਕਲਰ ਕੰਬੀਨੇਸ਼ਨ ਤੇ ਬਣਾ ਸਕਦੇ ਜੇ। ਡਾਰਕ ਲਾਈਟ ਤੇ ਵੀ ਬਣਾ ਸਕਦੇ ਜੇ ਤੇ ਲਾਈਟ ਲਾਈਟ ਤੇ ਵੀ ਬਣਾ ਸਕਦੇ ਜੇ। ਸਿੱਧੇ ਪਾਸਿਓਂ ਆਪਾਂ ਪਹਿਲੀ ਸਿਲਾਈ ਜਿਹੜੀ ਸਿੱਧੀ ਸਿੱਧੀ ਬਣਾ ਲਈ ਆ। ਹੁਣ ਉਲਟੇ ਪਾਸਿਓਂ ਵੇਖੋ ਕਿਵੇਂ ਬਣਾਉਣਾ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਉਲਟਾ ਬਣਾਵਾਂਗੇ, ਫਿਰ ਇਸ ਤਰ੍ਹਾਂ ਵਲ ਪਾਵਾਂਗੇ, ਫਿਰ ਇੱਕ ਕੁੰਡਾ ਉਲਟਾ, ਫਿਰ ਵਲ ਪਾਵਾਂਗੇ, ਫਿਰ ਇੱਕ ਕੁੰਡਾ ਉਲਟਾ, ਫਿਰ ਵਲ ਪਾਵਾਂਗੇ, ਇੱਕ ਕੁੰਡਾ ਉਲਟਾ। ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਵਲ ਪਾਉਣਾ, ਇੱਕ ਕੁੰਡਾ ਉਲਟਾ, ਵਲ ਪਾਉਣਾ, ਇੱਕ ਕੁੰਡਾ ਉਲਟਾ। ਜਿੰਨੇ ਵੀ ਕੁੰਡੇ ਆ ਤੁਹਾਡੇ ਕੋਲ, ਇਸੇ ਤਰ੍ਹਾਂ ਆਪਾਂ ਬਣਾਉਂਦੇ ਜਾਣਾ। ਸਿਲਾਈ ਦੇ ਉੱਪਰ ਆਪਾਂ ਇੱਕ ਇੱਕ ਇਸ ਤਰ੍ਹਾਂ ਜਾਲੀ ਵਾਂਗ ਵਲ ਪਾਉਂਦਾ ਜਾਣਾ ਤੇ ਇੱਕ ਇੱਕ ਕੁੰਡਾ ਉਲਟਾ ਬਣਾਉਂਦੇ ਜਾਣਾ, ਕਿਉਂਕਿ ਉਲਟੀ ਸਾਈਡ ਆ। ਬਹੁਤ ਸੌਖਾ ਡਿਜ਼ਾਈਨ ਆ, ਸਾਰੀਆਂ ਭੈਣਾਂ ਨੂੰ ਆਸਾਨੀ ਦੇ ਨਾਲ ਇਹ ਜਿਹੜਾ ਡਿਜ਼ਾਈਨ ਆ ਆ ਜਾਏਗਾ। ਲਾਸਟ ਵਾਲਾ ਕੁੰਡਾ ਉਲਟਾ ਤੇ ਐਗਜ਼ਿਟ ਜਿਹੜਾ ਉਹ ਵੀ ਉਲਟਾ। ਦੂਸਰੀ ਸਿਲਾਈ ਬਣ ਗਈ ਸਾਡੀ ਉਲਟੇ ਪਾਸਿਓਂ ਇਸ ਤਰ੍ਹਾਂ। ਪਹਿਲੀ ਸਿਲਾਈ ਆਪਾਂ ਸਿੱਧੇ ਪਾਸਿਓਂ ਬਣਾਈ ਸੀ। ਹੁਣ ਆਪਾਂ ਆ ਗਏ ਆ ਦੂਸਰੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ। ਇੱਕ ਕੁੰਡਾ ਉਲਟਾ ਬਣਾ ਲਿਆ। ਹੁਣ ਧਾਗਾ ਬੈਕ ਸਾਈਡ ਤੇ ਕਰਾਂਗੇ। ਆਹ ਵੇਖੋ, ਜਾਲੀ ਵਾਲਾ ਕੁੰਡਾ ਇੱਕ ਤੇ ਇੱਕ ਆਹ ਕੁੰਡਾ, ਫਿਰ ਇੱਕ ਜਾਲੀ ਵਾਲਾ ਕੁੰਡਾ। ਇਹ ਤਿੰਨੇ ਕੁੰਡੇ ਆਪਾਂ ਲੈਣੇ ਆ ਇਸ ਤਰ੍ਹਾਂ ਇਕੱਠੇ। ਤਿੰਨੇ ਕੁੰਡੇ ਲੈਣੇ ਆ ਤੇ ਇਹਨਾਂ ਨੂੰ ਆਪਾਂ ਇਕੱਠੇ ਬੁਣ ਕੇ ਤਿੰਨ ਤੋਂ ਇੱਕ ਕਰ ਦੇਣਾ। ਫਿਰ ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ। ਆ ਤਿੰਨੋਂ ਕੁੰਡੇ ਆਪਾਂ ਲੈਣੇ ਆ, ਤਿੰਨ ਤੋਂ ਇੱਕ ਕਰ ਦੇ। ਫਿਰ ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ। ਆ ਤਿੰਨੋਂ ਕੁੰਡੇ ਲਵਾਂਗੇ, ਇੱਕ ਜਾਲੀ ਵਾਲਾ, ਇੱਕ ਸਿੰਪਲ, ਇੱਕ ਫੇਰ ਜਾਲੀ ਵਾਲਾ। ਤਿੰਨਾਂ ਕੁੰਡਿਆਂ ਨੂੰ ਆਪਾਂ ਬੈਕ ਲੂਪ ਦੇ ਨਾਲ ਇਕੱਠਾ ਬੁਣ ਕੇ ਤਿੰਨ ਤੋਂ ਇੱਕ ਕਰ ਦੇਣਾ। ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਬੈਕ ਲੂਪ ਦੇ ਨਾਲ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਬਹੁਤ ਪਿਆਰਾ ਡਿਜ਼ਾਈਨ ਬਣੇਗਾ, ਤੁਸੀਂ ਵੀ ਆਪਣੀ ਕੋਟੀ ਸਵੈਟਰ ਤੇ ਬਣਾ ਕੇ ਜ਼ਰੂਰ ਦੇਖਿਓ। ਤੇ ਭੈਣਾਂ ਨੂੰ ਬਾਰ-ਬਾਰ ਰਿਕੁਐਸਟ ਆ ਕਿ ਫੋਨ ਕਾਲ ਨਾ ਕਰਿਆ ਕਰੋ। ਜੇ ਤੁਹਾਡੇ ਕੋਲ ਕੋਈ ਡਿਜ਼ਾਈਨ ਆ ਤਾਂ ਤੁਸੀਂ ਉਹ ਡਿਜ਼ਾਈਨ ਮੈਨੂੰ ਫੋਟੋ ਭੇਜ ਕੇ ਬਣਵਾ ਸਕਦੇ ਜੇ। ਤੇ ਜੇਕਰ ਤੁਸੀਂ ਮੇਰੀਆਂ ਵੀਡੀਓ ਵਿੱਚੋਂ ਡਿਜ਼ਾਈਨ ਮੈਨੂੰ ਕਹੋਗੇ ਕਿ ਡਿਜ਼ਾਈਨ ਦੱਸੋ, ਤੇ ਇਸ ਤਰ੍ਹਾਂ ਡਿਜ਼ਾਈਨ ਜਿਹੜਾ ਦੱਸਣਾ ਫੋਨ ਕਾਲ ਤੇ ਬਹੁਤ ਹੀ ਔਖਾ ਹੁੰਦਾ ਹੈ। ਤੁਸੀਂ WhatsApp ਤੇ ਵੀਡੀਓ ਦਾ ਲਿੰਕ ਮੰਗਵਾ ਸਕਦੇ ਜੇ ਜਾਂ ਤੁਸੀਂ ਆਪਣਾ ਡਿਜ਼ਾਈਨ ਭੇਜ ਕੇ ਸਾਡੇ ਤੋਂ ਬਣਵਾ ਸਕਦੇ ਜੇ। ਤੇ ਜੇਕਰ ਇੰਨੀਆਂ ਵੀਡੀਓ ਹੁਣ ਅਪਲੋਡ ਕੀਤੀਆਂ ਹੋਈਆਂ, ਉਹਨਾਂ ਵਿੱਚੋਂ ਡਿਜ਼ਾਈਨ ਜਿਹੜੇ ਆ ਇਸ ਤਰੀਕੇ ਦੇ ਨਾਲ ਯਾਦ ਰੱਖਣੇ ਔਖੇ ਹੋ ਜਾਂਦੇ ਆ। ਇੱਥੇ ਸਾਈਡ ਤੇ ਸਾਡੇ ਕੋਲ ਹੁਣ ਇੱਕ ਹੀ ਕੁੰਡਾ ਬਚਿਆ ਆ। ਇਹਨੂੰ ਆਪਾਂ ਜਾਲੀ ਨੂੰ ਨੀਚੇ ਸੁੱਟ ਕੇ ਤੇ ਆਹ ਵਾਲਾ ਕੁੰਡਾ ਜਿਹੜਾ ਇਹਨੂੰ ਇਸ ਤਰ੍ਹਾਂ ਹੀ ਸਿੱਧਾ ਬਣਾ ਦਾਂਗੇ ਤੇ ਲਾਸਟ ਵਾਲਾ ਵੀ ਸਿੱਧਾ ਬਣਾ ਦਾਂਗੇ। ਹੁਣ ਆਪਾਂ ਆ ਗਏ ਹਾਂ ਉਲਟੀ ਸਾਈਡ ਤੇ। ਹੁਣ ਵੇਖੋ ਕੀ ਕਰਨਾ ਹੈ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਅਗਲਾ ਕੁੰਡਾ ਆਪਾਂ ਉਲਟਾ ਬਣਾ ਲੈਣਾ। ਹੁਣ ਧਾਗਾ ਪਿੱਛੇ ਕਰਕੇ ਇਹ ਜਿਹੜਾ ਕੁੰਡਾ ਸਿੱਧਾ ਨਜ਼ਰ ਆ ਰਿਹਾ ਵਾ, ਜਿਹੜਾ ਇਧਰੋਂ ਆਪਾਂ ਉਲਟਾ ਬਣਾਇਆ ਸੀ, ਧਾਗਾ ਪਿੱਛੇ ਕਰਕੇ ਇਸ ਕੁੰਡੇ ਨੂੰ ਆਪਾਂ ਸਿੱਧਾ ਬਣਾਉਣਾ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਆ ਜਿਹੜੇ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕੀਤਾ ਸੀ, ਇਹ ਆਪਾਂ ਕੁੰਡਾ ਸਲਿੱਪ ਕਰ ਲੈਣਾ। ਫਿਰ ਧਾਗਾ ਪਿੱਛੇ ਕਰਨਾ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਆ ਕੁੰਡਾ ਸਲਿੱਪ ਕਰ ਲੈਣਾ, ਧਾਗਾ ਪਿੱਛੇ ਕਰ ਲੈਣਾ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਸਲਿੱਪ ਕਰ ਲਿਆ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ। ਆ ਜਿਹੜੇ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕੀਤਾ ਸੀ, ਉਹਨੂੰ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲਿਆ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਜਿਹੜਾ ਕੁੰਡਾ ਬਿਨਾਂ ਬੁਣੇ ਉਤਾਰਨਾ ਵਾ, ਜਿਹੜੇ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕੀਤਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ।
ਇੱਕ ਕੁੰਡਾ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲਿਆ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਬਿਨਾਂ ਬੁਣੇ ਉਤਾਰਿਆ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਉਲਟਾ ਬਣਾ ਲੈਣਾ। ਇਹ ਸਾਡੀ ਬਣ ਗਈ ਤੀਸਰੀ ਸਿਲਾਈ ਉਲਟੇ ਪਾਸਿਓਂ। ਹੁਣ ਅਸੀਂ ਆ ਗਏ ਹਾਂ ਚੌਥੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਸਿੱਧੇ ਸਿੱਧੇ ਬਣਾ ਲੈਣੇ। ਸਾਰੇ ਕੁੰਡੇ ਸਿੱਧੇ ਸਿੱਧੇ ਬਣਾ ਲੈਣੇ। ਚੌਥੀ ਸਿਲਾਈ ਦੇ ਵਿੱਚ ਸਾਰੇ ਕੁੰਡੇ ਆਪਾਂ ਸਿੱਧੇ ਸਿੱਧੇ ਬਣਾ ਕੇ ਕੰਪਲੀਟ ਕਰ ਲੈਣੇ ਆ। ਹੁਣ ਅਸੀਂ ਆ ਗਏ ਹਾਂ ਪੰਜਵੀਂ ਸਿਲਾਈ ਤੇ ਉਲਟੇ ਪਾਸੇ। ਇੱਥੇ ਆਪਾਂ ਆਪਣਾ ਜਿਹੜਾ ਸੈਕਿੰਡ ਕਲਰ ਆ ਉਹ ਐਡ ਕਰ ਲਾਂਗੇ। ਇਸ ਤਰੀਕੇ ਦੇ ਨਾਲ ਗੰਢ ਬੰਨ੍ਹ ਲਓ ਤੇ ਸੈਕਿੰਡ ਕਲਰ ਜਿਹੜਾ ਉਹਨੂੰ ਆਪਾਂ ਐਡ ਕਰ ਲਾਂਗੇ। ਫਿਰ ਵੇਖੋ, ਉਲਟੀ ਸਾਈਡ ਤੋਂ ਆਪਾਂ ਪੰਜਵੀਂ ਸਿਲਾਈ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਵਾਂਗੇ, ਇੱਕ ਉਲਟਾ, ਜਾਲੀ ਪਾਵਾਂਗੇ, ਇੱਕ ਉਲਟਾ, ਜਾਲੀ ਪਾਵਾਂਗੇ, ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਉਲਟਾ। ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ ਉਵੇਂ ਹੀ ਆਪਾਂ ਪੰਜਵੀਂ ਸਿਲਾਈ ਬਣਾਉਣੀ ਆ। ਹੁਣ ਆਪਣਾ ਸੈਕਿੰਡ ਕਲਰ ਲੱਗ ਗਿਆ, ਡਿਜ਼ਾਈਨ ਫੇਰ ਸਟਾਰਟਿੰਗ ਤੋਂ ਸ਼ੁਰੂ ਹੋ ਗਿਆ। ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਉਲਟਾ, ਜਾਲੀ ਪਾਵਾਂਗੇ, ਇੱਕ ਕੁੰਡਾ ਉਲਟਾ, ਫਿਰ ਜਾਲੀ, ਇੱਕ ਉਲਟਾ, ਫਿਰ ਜਾਲੀ। ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਆਪਣੀ ਪੰਜਵੀਂ ਸਿਲਾਈ। ਲਾਸਟ ਵਾਲਾ ਕੁੰਡਾ ਜਿਹੜਾ ਉਹ ਆਪਾਂ ਉਲਟਾ ਬਣਾ ਲੈਣਾ। ਹੁਣ ਆ ਗਏ ਛੇਵੀਂ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ। ਹੁਣ ਤਿੰਨ ਕੁੰਡਿਆਂ ਤੋਂ ਜਿੱਥੇ ਆਪਾਂ ਡਿਜ਼ਾਈਨ ਪਹਿਲੋਂ ਬਣਾਇਆ ਸੇਮ ਉੱਥੇ ਹੀ ਆਪਾਂ ਫੇਰ ਡਿਜ਼ਾਈਨ ਬਣਾਉਣਾ। ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਬੈਕ ਲੂਪ ਦੇ ਨਾਲ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ ਬੈਕ ਲੂਪ ਦੇ ਨਾਲ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ। ਆ ਵੇਖੋ, ਇੱਕ ਜਾਲੀ ਵਾਲਾ ਕੁੰਡਾ ਲੈਣਾ, ਇੱਕ ਸਿੰਪਲ ਕੁੰਡਾ, ਅਗਲਾ ਕੁੰਡਾ ਫਿਰ ਸਾਡਾ ਜਾਲੀ ਵਾਲਾ ਹੋਏਗਾ। ਤਿੰਨ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ, ਇੱਕ ਕੁੰਡਾ ਉਲਟਾ ਤੇ ਲਾਸਟ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਾਂਗੇ ਤੇ ਲਾਸਟ ਵਾਲਾ ਕੁੰਡਾ ਉਲਟਾ। ਹੁਣ ਪਹਿਲਾ ਕੁੰਡਾ ਆਪਾਂ ਸਲਿੱਪ ਕਰ ਲਿਆ, ਅਗਲਾ ਕੁੰਡਾ ਜਿਹੜਾ ਇਹਨੂੰ ਆਪਾਂ ਉਲਟਾ ਬਣਾ ਲੈਣਾ। ਫਿਰ ਧਾਗਾ ਪਿੱਛੇ ਕਰਕੇ ਜਿਹੜਾ ਕੁੰਡਾ ਉਧਰੋਂ ਆਪਾਂ ਉਲਟਾ ਬਣਾਇਆ ਸੀ ਇਧਰੋਂ ਸਿੱਧਾ ਬਣਾਉਣਾ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਬਿਨਾਂ ਬੁਣੇ ਉਤਾਰਨਾ, ਫਿਰ ਧਾਗਾ ਪਿੱਛੇ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ ਉਤਾਰਨਾ, ਫਿਰ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਬਿਨਾਂ ਬੁਣੇ ਉਤਾਰਿਆ, ਇੱਕ ਸਿੱਧਾ, ਇੱਕ ਬਿਨਾਂ ਬੁਣੇ ਉਤਾਰਿਆ, ਇੱਕ ਸਿੱਧਾ ਬਣਾ ਲਿਆ, ਇੱਕ ਬਿਨਾਂ ਬੁਣੇ ਉਤਾਰਿਆ, ਇੱਕ ਸਿੱਧਾ ਬਣਾ ਲਿਆ, ਇੱਕ ਬਿਨਾਂ ਬੁਣੇ ਉਤਾਰ ਲਿਆ, ਇੱਕ ਸਿੱਧਾ ਬਣਾ ਲਿਆ, ਇੱਕ ਬਿਨਾਂ ਬੁਣੇ ਤੇ ਲਾਸਟ ਵਾਲਾ ਸਿੱਧਾ, ਐਗਜ਼ਿਟ ਜਿਹੜਾ ਉਹ ਉਲਟਾ। ਸੱਤਵੀਂ ਸਿਲਾਈ ਬਣ ਗਈ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਅੱਠਵੀਂ ਸਿਲਾਈ ਤੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ। ਪੂਰੀ ਸਿਲਾਈ ਜਿਹੜੀ ਆ ਸਿੱਧੇ ਕੁੰਡਿਆਂ ਦੇ ਨਾਲ ਬਣਾ ਲੈਣੀ ਆਪਣੀ 8th ਰੋ। ਪੂਰੀ ਸਿਲਾਈ ਆਪਾਂ ਸਿੱਧੇ ਸਿੱਧੇ ਕੁੰਡਿਆਂ ਨਾਲ ਬਣਾ ਲੈਣੀ। ਤੇ ਇਹ ਡਿਜ਼ਾਈਨ ਜਿਹੜਾ ਤੁਸੀਂ ਮਲਟੀ ਕਲਰ ਵਿੱਚ ਜਿੰਨੇ ਚਾਹੋ ਇਹਦੇ ਵਿੱਚ ਕਲਰ ਲਗਾ ਸਕਦੇ ਜੇ। ਹੁਣ ਅਗਲੀ ਸਿਲਾਈ ਦੇ ਵਿੱਚ ਤੁਸੀਂ ਆਪਣਾ ਜਿਹੜਾ ਮਰਜ਼ੀ ਕਲਰ ਲਗਾ ਸਕਦੇ। ਜੇਕਰ ਤੁਸੀਂ ਦੋ ਰੰਗਾਂ ਵਿੱਚ ਬਣਾਉਣਾ ਹੈ ਤੇ ਫਿਰ ਵੀ ਤੁਸੀਂ ਅੱਗੇ ਆਪਣਾ ਫਿਰ ਗ੍ਰੇ ਕਲਰ ਲਗਾਓਗੇ। ਜੇਕਰ ਜ਼ਿਆਦਾ ਰੰਗਾਂ ਵਿੱਚ ਬਣਾਉਣਾ ਆ ਤੇ ਅਗਲੀ ਸਿਲਾਈ ਦੇ ਵਿੱਚ ਅਗਲਾ ਨੈਕਸਟ ਕਲਰ ਲਾ ਲਾਂਗੇ। ਭਾਵੇਂ ਤਿੰਨ ਰੰਗਾਂ 'ਚ ਬਣਾ ਲਓ, ਚਾਰ ਰੰਗਾਂ 'ਚ ਬਣਾ ਲਓ, ਭਾਵੇਂ ਤੁਸੀਂ ਇੱਕ ਰੰਗ 'ਚ ਬਣਾ ਲਓ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਬਣਿਆ ਹੋਇਆ ਵੀ ਬਿਲਕੁਲ ਰੈਡੀਮੇਡ ਲੁੱਕ ਦੇਗਾ। ਤੇ ਜਦੋਂ ਆਪਾਂ ਇਹੀ ਡਿਜ਼ਾਈਨ ਅੱਗੇ ਤੋਂ ਅੱਗੇ ਬਣਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਬਹੁਤ ਹੀ ਪਿਆਰਾ ਲੱਗੇਗਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।